ਬਟਾਲਾ ਦੇ ਸੀਆਈਐਸਟਾਫ ਪੁਲਿਸ ਵੱਲੋਂ ਇੱਕ ਨੌਜਵਾਨ ਕੋਰ ਪੀਤ ਸਿੰਘ ਪੁੱਤਰ ਸੁਖਪਾਲ ਸਿੰਘ ਵਾਸੀ ਗੋਬਿੰਦਨਗਰ ਕਨਵਾਨਾ ਰੋਡ ਬਟਾਲਾ ਨੂੰ 100 ਗ੍ਰਾਮ ਹੈਰੋਨ ਅਤੇ 30000 ਰੁਪਏ ਡਰੱਗ ਮਨੀ ਸਮੇਤ ਕਾਬੂ ਕੀਤਾ ਗਿਆ ਹੈ ਇਹ ਜਾਣਕਾਰੀ ਸੀਆਈਐਸਟਾਫ ਇੰਚਾਰਜ ਸੁਖਰਾਜ ਸਿੰਘ ਨੇ ਦਿੱਤੀ ਹੈ ਉਹਨਾਂ ਦੱਸਿਆ ਕਿ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਸਰ ਇੱਕ ਵਿਅਕਤੀ ਜਿਹੜਾ ਰੈਸਟ ਹੋਇਆ ਕੀ ਨਾਮ ਦਾ ਕਿਸ ਮਸਲੇ ਨੂੰ ਫੜਿਆ ਗਿਆ ਤੇ ਕੀ ਕੁਛ ਹੋਰ ਬਰਾਮਦ ਹੋਇਆ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਪਾਲਿਸੀ ਸਾਡੀ ਚੱਲ ਰਹੀ ਆ ਇਹਦੇ ਜ ਮਾਨਯੋਗ ਐਸਐਸਪੀ ਸਾਹਿਬ ਦੇ ਦੇਸ਼ਾਂ ਦੇ ਦੇਸ਼ਾਂ ਦੇ ਤਹਿਤ ਅ ਕੱਲ ਸਾਡੀ ਸੀਏਜੀ ਦੀ ਟੀਮ ਨੇ ਇੱਕ ਸਿਕਰਟ ਇਨਫੋਰਮੇਸ਼ਨ ਤੇ ਕ੍ਰੀਏਟ ਕੀਤਾ ਤੇ ਜਿੱਥੇ ਕਵਨਪ੍ਰੀਤ ਸਿੰਘ ਆ ਕਾਨੂੰਨਾਂ ਰੋਡ ਦਾ ਲੜਕਾ ਸੀਗਾ ਉਹਨੂੰ ਅਰੈਸਟ ਕੀਤਾ ਤੇ ਉਹਦੇ ਪਾਸੋਂ ਜਿਹੜਾ 100 ਗ੍ਰਾਮ ਹੈਰੋਇਨ ਤੇ ਪਲੱਸ 30000 ਰੁਪਿਆ ਕੈਸ਼ ਦੀ ਟਰਾਂਜੈਕਸ਼ਨ ਮਿਲੀਆਂ ਉਹ ਰਿਕਵਰ ਕਰਕੇ ਤੇ ਥਾਣਾ ਸਿਵਲ ਲਾਈਨਸ ਦੇ ਵਿੱਚ ਜਿਹੜਾ ਮਕਦਮਾ ਦਰਜ ਕਰਵਾਇਆ ਗਿਆ ਹੈ ਸਾਰੇ ਪਹਿਲਾ ਕੇਸ ਹੈ ਜਾਂ ਪਹਿਲਾਂ ਵੀ ਇੱਥੇ ਕੋਈ ਮਾਮਲਾ ਚੱਲਦਾ ਇਹਦੀ ਤੇ ਫਿਲਹਾਲ ਇਹਦਾ ਪਹਿਲਾ ਕੇਸ ਆ ਤੇ ਬਾਕੀ ਇਹਦੀ ਫਰਦਰ ਅਸੀਂ ਇਨਵੈਸਟੀਗੇਸ਼ਨ ਅਜੇ ਕਰ ਰਹੇ ਹਾਂ ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਚੌਂਕੀ ਚਾਰ ਵੱਲੋਂ ਤੇ ਫਰਦਰ ਜਿਹੜਾ ਜਿਹੜਾ ਵੀ ਬੰਦਾ ਜਿੱਥੋਂ ਇਹ ਲੈ ਕੇ ਆ ਰਿਹਾ ਜਿਹਨੂੰ ਇਹ ਸੇਲ ਕਰਦਾ ਉਹ ਸਾਰਿਆਂ ਨੂੰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੇ ਐਫ ਆਈ ਆਰ ਦੇ ਅੰਡਰ ਇਹਨਾਂ ਨੂੰ ਲਿਆ ਕੇ ਤੇ ਪ੍ਰੋਪਰ ਉਹਨਾਂ ਤੇ ਕਾਰਵਾਈ ਕਰਾਂਗੇ ਦੱਸਿਆ ਉਹਨਾਂ ਕੁਝ ਕੋਈ ਦਾ ਕੰਮ ਕਰਦਾ ਹੈ ਅ ਉਹਦੇ ਮੁਤਾਬਕ ਕਰੀਬ 6 ਮਹੀਨੇ ਤੋਂ ਕੰਮ ਕਰਦਾ ਸੀ ਕੱਲਾ ਹੀ ਕੰਮ ਕਰਦਾ ਜਾਂ ਕਿਸੇ ਗਰੁੱਪ ਨਾਲ ਅ ਇਹ ਜਿਹੜਾ ਸੇਲ ਕਰਦਾ ਉਹ ਕੱਲਾ ਕਰਦਾ ਬਾਕੀ ਲੈ ਕੇ ਆਉਂਦਾ ਡੈਫੀਨਿਟਲੀ ਪਿੱਛੇ ਜਿਹੜੇ ਬੰਦੇ ਆ ਉਹ ਫਰਦਰ ਗਰੁੱਪ ਹੋ ਸਕਦਾ ਕਿਉਂਕਿ ਇਸ ਲੈਵਲ ਦੀ ਰਿਕਵਰੀ ਦੇ ਵਿੱਚ ਪਿੱਛੇ ਵੱਡਾ ਗਰੁੱਪ ਹੋ ਸਕਦਾ ਡੈਫੀਨਿਟਲੀ ਅਸੀਂ ਉਹਦਾ ਪਰਦਾ ਫਾਸ਼ ਕਰਾਂਗੇ ਪ੍ਰੋਪਰਲੀ ਜਦੋਂ ਫੜਿਆ ਗਿਆ ਤੇ ਪੈਦਲ ਹੀ ਜਾਂ ਕਿਸੇ ਅ ਇਹ ਪੈਦਲ ਹੀ ਸੀਗਾ ਆਪਣੇ ਘਰ ਦੇ ਲਾਗੂ ਫੜਿਆ ਗਿਆ ਜਸਟ ਗ੍ਰੇਡ ਦੇ ਲਾਗੂ